ਲਓ ਜੀ ਮਿੱਤਰੋ, ਜਿਹੜਾ ਆਪਾਂ ਘਰਾਂ ਦੇ ਵਿੱਚ ਗੀਜ਼ਰ ਲਾਉਣੇ ਹਨਾ, ਆਪ ਲਾਉਣ ਲੱਗ ਜਾਣੇ ਆ, ਦੋ ਚਾਰ ਗੱਲਾਂ ਦਾ ਧਿਆਨ ਰੱਖਿਓ ਜਿਹੜੀਆਂ ਗੱਲਾਂ ਮੈਂ ਹੁਣ ਦੱਸਣ ਲੱਗਿਆ ਤੁਹਾਨੂੰ। ਹੁਣ ਧਿਆਨ ਨਾਲ ਵੀਡੀਓ ਦੇਖ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਜੇ ਫੇਸਬੁੱਕ ਤੇ ਦੇਖਦਾ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਪਰ ਹੁਣ ਬਾਈ, ਹੁਣ ਘਰਾਂ ਦੇ ਵਿੱਚ ਆਪਾਂ ਆਪ ਗੀਜ਼ਰ ਲਿਆਉਣੇ ਹਨਾ, ਆਪਾਂ ਲਾਉਣ ਲੱਗ ਜਾਂਦੇ ਆ ਆਪ, ਆਪਾਂ ਨੂੰ ਪਹਿਲੀ ਗੱਲ ਤਾਂ ਪਤਾ ਹੀ ਨਹੀਂ ਹੁੰਦਾ। ਹੁਣ ਇਹ ਸਿੱਖ ਲਿਓ ਤੁਸੀਂ, ਵੀਡੀਓ ਦੇ ਵਿੱਚ ਮੈਂ ਸਾਰਾ ਦੱਸਣ ਲੱਗਿਆ ਗਾ। ਤੇ ਹੁਣ ਜਦੋਂ ਆਪਾਂ ਆਪ ਲੱਗ ਜਾਂਦੇ ਆ, ਕਈ ਵਾਰੀ ਆਪਾਂ ਨੁਕਸਾਨ ਕਰ ਬੈਠਦੇ ਹਾਂ। ਹੁਣ ਮਿਸਤਰੀ ਤਾਂ ਬਾਈ ਪਤਾ ਹੀ ਹੁੰਦਾ, ਕਈ ਵਾਰੀ ਨਾ ਆਪਾਂ ਆਪ ਲੱਗ ਜਾਂਦੇ ਹਾਂ ਫਿੱਟ ਕਰਨ। ਹੁਣ ਵੀਡੀਓ ਨੂੰ ਧਿਆਨ ਨਾਲ ਦੇਖਿਓ, ਦੋ ਚਾਰ ਗੱਲਾਂ ਦਾ ਧਿਆਨ ਰੱਖਣਾ ਤੁਸੀਂ। ਇੱਕ ਨੰਬਰ ਤੇ ਤਾਂ ਪਹਿਲਾਂ ਤਾਂ ਤੁਸੀਂ ਡਿੱਗੀ ਦਾ ਪ੍ਰੈਸ਼ਰ ਆ, ਪਹਿਲਾਂ ਫਿੱਟ ਕਰਨ ਤੋਂ ਪਹਿਲਾਂ ਉਹ ਚੈੱਕ ਕਰਨਾ ਗਾ। ਤੇ ਉਦੋਂ ਬਾਅਦ ਦੇ ਵਿੱਚ ਫਿਰ ਤੁਸੀਂ ਗੀਜ਼ਰ ਜਦੋਂ ਫਿੱਟ ਕਰ ਲੈਂਦੇ ਹੋ, ਪਾਣੀ ਦੇਖਣਾ ਗਾ ਇੱਥੇ ਆ ਵੀ ਸਹੀ ਆਉਂਦਾ ਗਾ, ਇਹ ਚੈੱਕ ਕਰ ਲੈਣਾ, ਜਿਹੜਾ ਡਿੱਗੀ ਦੇ ਵਿੱਚ ਆਉਂਦਾ ਹੁੰਦਾ ਪਾਣੀ। ਤੇ ਬਈ ਉਦੋਂ ਬਾਅਦ ਦੇ ਵਿੱਚ ਨਾ ਜਦੋਂ ਗੀਜ਼ਰ ਫਿੱਟ ਕਰ ਲੈਂਦੇ, ਇੱਕ ਆਹ ਬਾਲ ਲੱਗਿਆ ਹੁੰਦਾ, ਇਹ ਮੇਰਾ ਲਾਹਿਆ ਵਾ ਕਿਉਂਕਿ ਟੈਂਕੀ ਦਾ ਪ੍ਰੈਸ਼ਰ ਘੱਟ ਸੀਗਾ ਤਾਂ ਕਰਕੇ। ਇਹ ਬਾਲ ਤੁਸੀਂ ਜੇ ਤਾਂ ਟੈਂਕੀ ਦਾ ਹੈਗਾ ਪ੍ਰੈਸ਼ਰ ਘੱਟ, ਫੇਰ ਜਮਾਂ ਨਹੀਂ ਲਾਉਣਾ, ਫਿਰ ਲਾਹ ਦੇਣਾ ਇਹ, ਕਿਉਂਕਿ ਇਹ ਸਿਰਫ ਪਾਣੀ ਹੈਗਾ ਜਿਹੜੇ ਰੋਕਣ ਵਾਸਤੇ ਹੀ ਹੁੰਦਾ, ਗੀਜ਼ਰ ਦੇ ਵਿੱਚੋਂ ਵੀ ਥੱਲੇ ਨਾ ਆਵੇ ਜਦੋਂ ਕਨੈਕਸ਼ਨ ਪਾਈਪ ਆਪਾਂ ਚੇਂਜ ਕਰਨੀ ਆ। ਨੰਬਰ 2 ਤੇ ਹੁਣ ਜਦੋਂ ਤੁਸੀਂ ਪਾਈਪਾਂ ਲਾਉਣੀਆਂ ਨੇ, ਇਹਨਾਂ ਦਾ ਖਾਸ ਧਿਆਨ ਰੱਖਣਾ, ਖਾਸ ਧਿਆਨ, ਕਿਉਂਕਿ ਜੇ ਪਾਣੀ ਨਾਲ ਇਹ ਨਾ ਭਰਿਆ, ਉਧਰੋਂ ਸੁੱਚ ਲਾਤੀ, ਤਾਂ ਫਿਰ ਪਤਾ ਕੀ ਹੋਣਾ, ਇਹਦੀ ਰਾਡ ਆ ਜਿਹੜੀ ਐਟੋਮੈਟਿਕ 5-4 ਮਿੰਟਾਂ ਦੇ ਵਿੱਚ ਵਿੱਚ ਹੀ ਇਹ ਝੜ ਜਾਣੀ ਹੈ। ਇਹ ਹੋਊਗਾ ਖਾਲੀ, ਪਾਣੀ ਤੋਂ ਬਿਨਾਂ ਨਹੀਂ ਚੱਲਣਾ। ਤੇ ਹੁਣ ਪਾਈਪ ਦੇਖੋ ਬਈ, ਜਿਹੜੀ ਤਾਂ ਉੱਪਰੋਂ ਆਉਂਦੀ ਆ, ਆਹ ਨਿਸ਼ਾਨ ਦਿਖਾ ਦਿੰਦਾ ਤੁਹਾਨੂੰ ਮੈਂ। ਜਿਹੜਾ ਤਾਂ ਲੀਲਾ ਨਿਸ਼ਾਨ ਆਹ, ਇਹਦਾ ਪਾਈਪ ਉੱਪਰੋਂ ਆਗਾ ਜਿਹੜਾ ਪਾਣੀ ਆਉਂਦਾ ਗਾ, ਠੀਕ ਆ ਨਾ। ਜਿਹੜਾ ਗਰਮ ਪਾਣੀ ਆਉਣਾ ਵਿੱਚੋਂ ਗੀਜ਼ਰ ਦੇ, ਉਹ ਆਹ ਲਾਲ ਆ, ਇਹ ਲਾਲ ਪਾਣੀ ਆਊਗਾ ਥੱਲੇ ਟੂਟੀ ਦੇ ਵਿੱਚ, ਇਹ ਨਿਸ਼ਾਨੀ ਆ ਬਸ। ਇਹ ਜਿਹੜਾ ਬਾਲ ਮੈਂ ਤੁਹਾਨੂੰ ਦੱਸਿਆ ਗਾ ਨਾ, ਇਹ ਜੇ ਤਾਂ ਡਿੱਗੀ ਦਾ ਪ੍ਰੈਸ਼ਰ ਆ ਫਿਰ ਤਾਂ ਲਾਈ ਰੱਖਣਾ, ਫੇਰ ਨਹੀਂ ਲਾਉਣਾ ਗੀਜ਼ਰ ਨਾਲ। ਮੇਰਾ ਇਸ ਕਰਕੇ ਲਾਹਿਆ ਵਾ ਕਿਉਂਕਿ ਟੈਂਕੀ ਦਾ ਪ੍ਰੈਸ਼ਰ ਘੱਟ ਸੀਗਾ ਤੇ ਹੁਣ ਜਿਹੜੀ ਫਿਟਿੰਗ ਹੋਈ ਵੀ ਅੰਦਰ ਬਾਥਰੂਮਾਂ ਦੀ, ਉਹ ਥੋੜੀ ਜਿਹੀ ਪ੍ਰੋਬਲਮ ਆ, ਉਹ ਇੱਕ ਸਾਈਡ ਤੋਂ ਲਾਹੀ ਵੀ ਆ, ਉਹ ਹੁੰਦੀ ਆ ਵਿਚਾਲਿਓਂ ਇਹ, ਤਾਂ ਕਰਕੇ ਇਹਦਾ ਟੈਂਕੀ ਦਾ ਪ੍ਰੈਸ਼ਰ ਆ ਜਿਹੜਾ ਘੱਟ ਸੀਗਾ, ਮੈਂ ਤਾਂ ਲਾਹਿਆ ਗਾ। ਇਹ ਦੋ ਚਾਰ ਗੱਲਾਂ ਦਾ ਧਿਆਨ ਰੱਖਿਓ, ਗੀਜ਼ਰ ਦਾ ਨੁਕਸਾਨ ਨਹੀਂ ਹੁੰਦਾ। ਜੇ ਟੈਂਕੀ ਬਾਈ ਖਾਲੀ ਰਹਿ ਗਈ ਉੱਪਰੋਂ, ਫੇਰ ਵੀ ਰਾਡ ਇਹਦੀ ਝੜ ਜਾਂਦੀ ਹੈ। ਤਿੰਨ ਗੱਲਾਂ ਦਾ ਤੁਸੀਂ ਧਿਆਨ ਰੱਖਣਾ। ਤੇ ਹੁਣ ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।